ਹਾਂਜੀ ਦੋਸਤੋ, ਕਿਵੇਂ ਹੋ? ਦੋਸਤੋ, ਕਹਿੰਦੇ ਹਿਰਨ ਦੀ ਸਪੀਡ ਆ ਨਾ ਜਿਹੜੀ ਭੱਜਣ ਦੀ, ਉਹ 90 ਪ੍ਰਤੀ ਕਿਲੋਮੀਟਰ ਘੰਟੇ ਦੀ ਹੈ ਤੇ ਜਿਹੜੀ ਸ਼ੇਰ ਦੀ ਭੱਜਣ ਦੀ ਸਪੀਡ ਹੈ, ਉਹ 45 ਤੋਂ 50 ਕਿਲੋਮੀਟਰ ਘੰਟੇ ਦੀ ਹੈ। ਇੰਨੀ ਸਪੀਡ ਦੇ ਫਰਕ ਹੋਣ ਦੇ ਬਾਵਜੂਦ ਵੀ ਜਿਹੜਾ ਸ਼ੇਰ ਆ, ਉਹ ਹਿਰਨ ਦਾ ਸ਼ਿਕਾਰ ਕਰ ਲੈਂਦਾ। ਉਹਦਾ ਕਾਰਨ ਕੀ ਹੈ? ਕਾਰਨ ਕੀ ਹੈ ਵੀ ਜਦੋਂ ਸ਼ੇਰ ਭੱਜਦਾ ਹਿਰਨ ਦੇ ਮਗਰ, ਤਾਂ ਹਿਰਨ ਦੇ ਮਨ 'ਚ ਇੱਕ ਡਰ ਪੈ ਜਾਂਦਾ। ਉਹ ਮੁੜ ਡਰ ਕਾਰਨ ਉਹ ਪਿੱਛੇ ਮੁੜ ਮੁੜ ਦੇਖਦਾ ਰਹਿੰਦਾ। ਜਦੋਂ ਪਿੱਛੇ ਮੁੜ ਮੁੜ ਦੇਖਦਾ ਰਹਿੰਦਾ, ਤਾਂ ਉਹਦੀ ਜਿਹੜੀ ਭੱਜਣ ਦੀ ਸਪੀਡ ਆ, ਉਹ ਘਟ ਜਾਂਦੀ ਹੈ। ਇਸੇ ਕਾਰਨ ਜਿਹੜਾ ਸ਼ੇਰ ਹੈ, ਹਿਰਨ ਦਾ ਸ਼ਿਕਾਰ ਬੜੀ ਆਸਾਨੀ ਨਾਲ ਕਰ ਲੈਂਦਾ ਹੈ। ਸੋ ਦੋਸਤੋ, ਇਹ ਗੱਲ ਸਾਡੀ ਜ਼ਿੰਦਗੀ 'ਚ ਵੀ ਲਾਗੂ ਹੁੰਦੀ ਹੈ। ਸਾਨੂੰ ਨਿੱਕੀ ਮੋਟੀ ਗੱਲ ਸਾਡੇ ਨਾਲ ਘਟਨਾ ਵਾਪਰ ਜਾਂਦੀ ਹੈ, ਕੋਈ ਗਲੀ ਦਾ ਕੁੱਤਾ ਸਾਨੂੰ ਕੋਈ ਕੁਛ ਕਹਿ ਜਾਂਦਾ, ਤੁਰਿਆ ਜਾਂਦਾ, ਸਾਡੇ 'ਚ ਕੋਈ ਨੁਕਸ ਕੱਢ ਜਾਂਦਾ, ਸਾਡੇ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਕਹਿ ਜਾਂਦਾ ਨਾ, ਤਾਂ ਸਾਡੇ ਦਿਮਾਗ ਦੇ ਵਿੱਚ ਉਹ ਬਾਰ-ਬਾਰ ਬਾਰ-ਬਾਰ ਉਹ ਗੱਲ ਆਈ ਆਈ ਰਹਿੰਦੀ ਹੈ, ਮੈਂ ਇਹਦਾ ਬਦਲਾ ਲੈਣਾ, ਇਹਦਾ ਬਦਲਾ ਲੈਣਾ, ਇਹਨੇ ਮੈਨੂੰ ਐਂ ਕਿਉਂ ਕਿਹਾ, ਇਹਨੇ ਐਂ ਕਿਉਂ ਕਿਹਾ। ਸੋ ਦੋਸਤੋ, ਉਹ ਜਿਹੜਾ ਥਾਟ ਆ, ਉਹ ਜਿਹੜਾ ਵਿਚਾਰ ਆ ਤੁਹਾਡਾ, ਉਹ ਤੁਹਾਡੀ ਵੀ ਸਪੀਡ ਕੱਟ ਕਰ ਰਿਹਾ। ਸੋ ਦੋਸਤੋ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਚਾਹੁੰਦੇ ਹੋ ਨਾ, ਕਿਸੇ ਨੇ ਤੁਹਾਡੇ ਪ੍ਰਤੀ ਕੀ ਕਿਹਾ, ਉਹ ਤੁਹਾਡਾ ਸਮਾਂ ਜਵਾਬ ਦੇਊਗਾ। ਲੋਕਾਂ ਨੂੰ ਨਹੀਂ ਪਤਾ ਹੁੰਦਾ, ਹਰ ਇੱਕ ਬੰਦੇ ਨੂੰ ਹੀਰੇ ਦਾ ਨਹੀਂ ਪਤਾ ਹੁੰਦਾ ਵੀ ਹੀਰਾ ਕੌਣ ਹੈ। ਹੀਰੇ ਦੀ ਪਛਾਣ ਸਿਰਫ ਜੌਹਰੀ ਨੂੰ ਹੁੰਦੀ ਹੈ। ਸੋ ਦੋਸਤੋ, ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲਿਆ ਕਰੋ, ਲੋਕ ਤੁਹਾਡੇ ਬਾਰੇ ਕੀ ਕਹਿੰਦੇ ਆ। Thank you, ਧੰਨਵਾਦ।